ਦਿੰਨੇ ਆ ਤੇ ਕੀ ਮੁੱਲ ਰਹੂਗਾ, ਬਾਈ ਤੋਂ ਪੁੱਛ ਕੇ ਤੁਹਾਨੂੰ ਸਾਰਾ ਦੱਸ ਦਿੰਨੇ ਆ। ਤੋਰ ਦੇ ਬਾਈ। ਇਹ ਦੇਖ ਲਓ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ Ronak dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਫਿਰ ਬਾਈ ਗੁਰਪ੍ਰੀਤ ਦੇ ਘਰੋਂ ਆ, ਮੌੜ ਖੁਰਦ ਤੋਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਦੋਸਤੋ, ਬਾਈ ਜਿਵੇਂ ਚੰਗੇ ਫਾਰਮਾਂ ਚੋਂ ਚੰਗੀਆਂ ਵੱਛੀਆਂ ਲੈ ਕੇ ਆਉਂਦਾ ਰਹਿੰਦਾ ਹੈਗਾ, ਐਚ ਐਫ ਦੀਆਂ, ਜਰਸੀ, ਤੇ ਅੱਜ ਫੇਰ ਬਾਈ ਲੈ ਕੇ ਆਇਆ ਸੀ ਛੇ ਸੱਤ ਨਗ। ਤੇ ਆਪਣੀ ਵੀਡੀਓ ਦੇਖ ਕੇ ਬਾਈ ਆਹ ਰਾਜਸਥਾਨ ਤੋਂ ਆਏ ਸੀ। ਤਿੰਨ ਤਾਂ ਇਹਨਾਂ ਨੇ ਖਰੀਦ ਲਈਆਂ, ਹੁਣ ਜਿਹੜੀਆਂ ਦੋ ਬਾਕੀ ਰਹਿ ਗਈਆਂ ਦੋਸਤੋ, ਉਹਨਾਂ ਦੇ ਤੁਹਾਨੂੰ ਆਪਾਂ ਰੇਟ ਤੇ ਸਾਰਾ ਕੁਝ ਦੱਸਦੇ ਆਂ। ਇਹ ਦੋ ਨਗ ਦੋਸਤੋ ਬਾਕੀ ਰਹਿ ਗਏ। ਕਿਸੇ ਵੀ ਭਰਾ ਨੂੰ ਪਸੰਦ ਆਉਂਦੇ ਆ ਦੋਸਤੋ, ਬਾਈ ਦਾ ਨੰਬਰ ਵੀ ਦਿੰਨਾ, ਤੋਰ ਕੇ ਦਿਖਾ ਦਿੰਨੇ ਆਪਾਂ ਕੀ ਰੇਟ ਰਹੂਗਾ ਉਹ ਤੁਹਾਨੂੰ ਆਪਾਂ। ਬਾਈ ਤੋਰੀਂ ਇਹਨੂੰ, ਇੱਕ ਨੰਬਰ ਵਾਲੀ ਨੂੰ, ਇਹਨੂੰ ਖੋਲ ਲਾ।
ਤੋਰ ਵੀ ਖੋਲ।
ਇਹ ਦੋਸਤੋ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾ। ਹੋਰ ਕੀ ਹਾਲ ਆ ਬਾਈ ਰੇਸ਼ਮ?
ਵਧੀਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਤੇ ਆਪਣੀ ਵੀਡੀਓ ਪਾਏ ਤੋਂ ਕਿੰਨੇ ਟਾਈਮ 'ਚ ਤੇਰੇ ਪਸ਼ੂ ਸੇਲ ਹੋ ਜਾਂਦੇ ਆ ਬਾਈ?
ਬਾਈ Ronak dairy farm ਤੁਹਾਡੇ ਵਾਸਤੇ, ਸਾਡੇ ਵਾਸਤੇ, ਤੁਸੀਂ ਬਹੁਤ ਲੱਕੀ ਹੋ।
ਅੱਛਾ ਜੀ, ਕਿੰਨੇ ਟਾਈਮ 'ਚ ਬਾਈ?
ਇੱਕ ਵਾਰੀ ਨੀਰਾ ਪਾਉਂਦੇ, ਦੂਜੀ ਵਾਰੀ ਪਾਉਂਦੇ ਨਹੀਂ, ਉਹਦੀ ਮਾਲ ਵਿਕ ਜਾਂਦਾ ਹੈ।
ਠੀਕ ਆ, ਦੱਸ ਦਿੰਨੇ ਆ ਤੇ ਕੀ ਮੁੱਲ ਰਹੂਗਾ ਬਾਈ ਤੋਂ ਪੁੱਛ ਕੇ ਤੁਹਾਨੂੰ ਸਾਰਾ ਦੱਸ ਦਿੰਨੇ ਆ। ਤੋਰ ਦੇ ਬਾਈ। ਇਹ ਦੇਖ ਲਓ ਦੋਸਤੋ। ਮੋੜ ਲਿਆ ਵੀਰੇ, ਮੋੜ ਲਿਆ।
ਨਾ ਬਹਿ ਕੇ ਜੀ ਬਣਾ ਲਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਹੈ, ਵਧੀਆ ਬਈ।
ਕਿਵੇਂ ਰਿਹਾ ਆਪਣੀ ਵੀਡੀਓ ਦਾ ਰਿਸਪੌਂਸ? ਵਧੀਆ ਵਿਕ ਜਾਂਦੇ ਪਸ਼ੂ ਪਸ਼ੂ?
ਪੂਰਾ ਵਧੀਆ ਰਿਹਾ ਜੀ। ਹਾਂਜੀ,
ਅੱਛਾ, ਤੇ ਇਹਦਾ ਕੀ ਮੁੱਲ ਕਰਦਾ ਬਾਈ?
ਇਹਦਾ ਸੋਲਾਂ ਹਜ਼ਾਰ ਕਰਦੇ ਆ।
ਸੋਲਾਂ ਹਜ਼ਾਰ ਮੁੱਲ ਆ ਬਾਈ। ਤੇ ਬਾਕੀ ਤੁਹਾਨੂੰ ਥਣਾ ਥੁਣਾ ਦੀ ਦਿਖਾ ਦਿੰਨੇ ਆ। ਖੀਰੀ ਆ ਕਿ ਕਿਵੇਂ ਆ?
ਖੀਰੀ ਹੈ ਬਈ।
ਆਹ ਦੇਖ ਲਓ ਦੋਸਤੋ, ਚਾਰ ਥਾਣਾ ਜਮਾ ਕੱਲਾ ਕੱਲਾ ਥਾਣਾ। ਮੁੱਲ ਇਹਦਾ ਸੋਲਾਂ ਹਜ਼ਾਰ ਬਾਈ?
ਹਾਂਜੀ, ਸੋਲਾਂ ਹਜ਼ਾਰ।
ਸੋਲਾਂ ਹਜ਼ਾਰ। ਆਹ ਨੰਬਰ ਦੋ ਤੇ ਇਹਨੂੰ ਵੀ ਤੋਰ ਦੇ ਵੀਰੇ, ਖੋਲ ਦੇ। ਇਹ ਦੋਸਤੋ ਉਮਰ ਵੀ ਛੋਟੀ ਹੈ ਤੇ ਹਜੇ ਕੱਚੀ ਜੀ ਉਮਰ ਦੀ ਹੈ, ਛੋਟੀ ਬੱਚੀ ਆ। ਇਹਦਾ ਵੀ ਮੁੱਲ ਆਪਾਂ ਤੁਹਾਨੂੰ ਦੱਸ ਦਿੰਨੇ ਆ ਤੇ ਬਾਕੀ ਕਿਹਨਾਂ ਚੈੱਕ ਕਰ ਲਓ ਤੁਸੀਂ।
ਮੋੜ ਲਿਆ।
ਮੋੜ ਲਿਆ ਵੀਰੇ। ਇਹ ਦੇਖ ਲਓ ਦੋਸਤੋ ਦੋ ਨੰਬਰ ਵਾਲੀ। ਬਾਕੀ ਥਣਾ ਥੁਣਾ ਦੀ ਦੇਖ ਲਓ ਤੁਸੀਂ ਇੱਕ ਵਾਰੀ, ਚਾਰ ਥਾਣਾ। ਤੇ ਇਹਦਾ ਮੁੱਲ ਕੀ ਕਰਦਾ ਬਾਈ ਗੁਰਪ੍ਰੀਤ?
ਛੇ ਹਜ਼ਾਰ ਕਰਦੇ ਆ।
ਛੇ ਹਜ਼ਾਰ ਇਹਦਾ ਮੁੱਲ ਆ।
ਹਾਂਜੀ
ਠੀਕ ਆ, ਤੇ ਬਾਕੀ ਮੌਕੇ ਤੇ ਮਾਨਤਾਨ ਕਰਦੇ ਆ ਨਾ?
ਹਾਂਜੀ ਹਾਂਜੀ।
ਬਾਕੀ ਦੋਸਤੋ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਆਪਾਂ ਕਰ ਦਾਂਗੇ। ਤੇ ਜਿਹੜੇ ਵੀਰ ਆਹ ਰਾਜਸਥਾਨ ਤੋਂ ਆਏ ਸੀ, ਇਹਨਾਂ ਨੇ ਤਿੰਨ ਖਰੀਦੀਆਂ ਗਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖ ਲਓ ਦੋਸਤੋ, ਇਹ ਬਾਈਆਂ ਨੇ ਤਿੰਨ ਐਚ ਐਫ ਇਹਨਾਂ ਨੇ ਖਰੀਦ ਲੀਆਂ। ਇਹ ਰਾਜਸਥਾਨ ਜਾ ਰਹੀਆਂ ਜੀ ਸੰਗਰੀ ਏਰੀਏ 'ਚ। ਇਹ ਦੇਖੋ, ਬਾਕੀ ਤੁਹਾਡੀ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ।
ਪੁੱਛ ਲਓ ਬਾਈ ਜੀ।
ਕਿਵੇਂ ਲੱਗਿਆ ਅੰਕਲ ਜੀ ਪਸ਼ੂ?
ਬਹੁਤ ਵਧੀਆ, ਠੀਕ ਹੈ ਬਾਈ, ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ।
ਠੀਕ ਆ ਨਾ ਜੀ? ਹਾਂ, ਵੀਡੀਓ ਦੇਖ ਕੇ ਦੋਸਤੋ ਆਪਣੀ ਆਏ ਸੀ, ਆਪਣੇ ਨਾਲ ਭਰਾ ਜੁੜੇ ਆ ਚੈਨਲ ਤੇ।
ਇਹ ਰਾਜਸਥਾਨ ਤੋਂ ਆਏ ਹੈਗੇ ਸੰਗੇ।
ਇਹ ਰਾਜਸਥਾਨ ਸੰਗਰੀ ਤੋਂ ਆਏ ਆ ਵੀਰ। ਬਾਕੀ ਜਿਵੇਂ ਵੀਡੀਓ 'ਚ ਦਿਖਾਉਣੇ ਆਪਾਂ ਨੂੰ ਕੋਈ ਵਧਾ ਚੜਾ ਕੇ ਬਾਈ ਦੱਸਦੇ ਨਹੀਂ, ਜਿਹੜੀ ਚੀਜ਼ ਹੁੰਦੀ ਆ ਮਾਲਕ ਦੀ ਉਹੀ ਦਿਖਾਵਾਂਗੇ ਤੇ ਉਹੀ ਰੇਟ ਆਪਾਂ ਪੁੱਛ ਕੇ ਦੱਸਣਾ। ਕੋਈ ਆਪਾਂ ਦੋਸਤੋ ਇਹ ਚੋਂ ਖਾਣਾ ਨਹੀਂ। ਆਪਣੇ ਇੱਕ ਇਹ ਮਾਧਿਅਮ ਆ, ਚੈਨਲ ਤੋਂ ਵੀਡੀਓ ਦੇਖ ਕੇ ਕੋਈ ਭਰਾ ਹਨਾ ਦੂਰ ਨੇੜਿਓਂ ਅਗਲਾ ਦੇਖ ਕੇ ਸਿੱਧਾ ਆ ਜਾਂਦਾ ਤੇ ਆਪਦਾ ਸੌਦਾ ਕਰ ਲੈਂਦਾ। ਬਾਕੀ ਤੁਸੀਂ ਦੇਖ ਲਓ ਦੋਸਤੋ ਜਾਨਵਰ।
ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਆ ਬਾਈ ਰੇਸ਼ਮ?
ਵਧੀਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਤੇ ਆਪਣੀ ਵੀਡੀਓ ਪਾਏ ਤੋਂ ਕਿੰਨੇ ਟਾਈਮ 'ਚ ਤੇਰੇ ਪਸ਼ੂ ਸੇਲ ਹੋ ਜਾਂਦੇ ਆ ਬਾਈ?
ਬਾਈ, Ronak dairy farm ਤੁਹਾਡੇ ਵਾਸਤੇ, ਸਾਡੇ ਵਾਸਤੇ, ਤੁਸੀਂ ਬਹੁਤ ਲੱਕੀ ਹੋ।
ਅੱਛਾ ਜੀ, ਕਿੰਨੇ ਟਾਈਮ 'ਚ ਬਾਈ?
ਇੱਕ ਵਾਰੀ ਨੀਰਾ ਪਾਉਂਦੇ, ਦੂਜੀ ਵਾਰੀ ਪਾਉਂਦੇ ਨਹੀਂ, ਉਹਦੀ ਮਾਲ ਵਿਕ ਜਾਂਦਾ ਹੈ।
ਠੀਕ ਆ, ਦੇਖੋ ਬਾਈ, ਆਪਾਂ ਬਾਈ ਦੀ ਵੀਡੀਓ ਪਾ ਕੇ ਆਨੇ ਆ,
ਬਹੁਤ ਬਹੁਤ ਧੰਨਵਾਦ Ronak dairy farm ਵਾਲਿਆਂ ਦਾ।
ਦੋ ਘੰਟਿਆਂ ਦੇ ਵਿੱਚ ਵਿੱਚ ਬਾਈ ਕਹਿੰਦਾ ਆਪਣੇ ਸਾਰੇ ਪਸ਼ੂ ਵਿਕ ਜਾਂਦੇ ਆ ਦੋਸਤੋ। ਇਹ ਦੇਖੋ ਬਾਈ ਬਹੁਤ ਘੈਂਟ ਐਚ ਐਫ ਲੈ ਕੇ ਆਉਂਦੇ ਆ ਫਾਰਮਾਂ 'ਚੋਂ, ਚੰਗੇ ਦੁੱਧ ਰਿਕਾਰਡ ਵਾਲੀਆਂ ਗਾਵਾਂ ਦੀਆਂ ਵੱਛੀਆਂ ਹੁੰਦੀਆਂ ਇਹਨਾਂ ਕੋਲੇ। ਕਿਸੇ ਭਰਾ ਨੂੰ ਪਸੰਦ ਆਉਂਦੀਆਂ ਦੋਸਤੋ, ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।